ਹਾਂਜੀ ਕਾਕਾ ਜੀ, ਜੇ ਤੂੰ ਮੇਰੀ ਭਾਈ ਵੀਡੀਓ ਦੇਖਦਾ, ਤੇਰੇ ਤੱਕ ਮੈਸੇਜ ਆ ਭਾਈ, ਤੇਰੇ ਮੁੰਡੇ ਦਾ ਬਹੁਤ ਬੁਰਾ ਹਾਲ ਆ, ਰੋਟੀ ਨਹੀਂ ਖਾ ਰਿਹਾ, ਰੋਈ ਜਾ ਰਿਹਾ ਉਹ, ਸਕੂਲ ਨੂੰ ਵੀ ਨਹੀਂ ਜਾਂਦਾ ਹੈਗਾ। ਆ ਜਾ ਮੇਰਾ ਵੀਰ, ਆ ਜਾ, ਠੀਕ ਹੈ। ਦੂਜਾ ਭਾਈ, ਅਸੀਂ ਕੱਲ੍ਹ ਵੀਡੀਓ ਪਾਈ ਤੇ ਤੇ ਫਿਰ ਅੱਜ ਰਿਸ਼ਤੇਦਾਰ ਦੇ ਕਾਕੇ ਦੇ ਫੋਨ ਆਏ ਆ, ਕਹਿੰਦੇ ਵੀਰੇ ਹੁਣ ਤੁਸੀਂ ਲੱਭੋਗੇ ਨਹੀਂ ਉਹਨੂੰ? ਮੈਂ ਭਾਈ ਹੁਣ ਜਿੱਥੇ ਤੱਕ ਸਾਡੀ ਬਾਂਹ ਲੱਗੀ ਅਸੀਂ ਲਾਈ, ਹਾਲੇ ਵੀ ਲੱਗੇ ਹੋਏ ਆ। ਅੱਜ ਮੇਰੇ ਨਾਲ ਜਿਹੜੇ ਮੁੰਡੇ ਆ ਮੈਚ ਖੇਡਣ ਗਏ ਹੋਏ ਆ, ਅਤੇ ਕਰਾਂਗੇ ਹਲੇ ਇੰਨੇ ਇੰਨੇ ਹੱਥ ਫਰ ਤਰ੍ਹਾਂ ਬੈਠਾ, ਜਿੰਨਾ ਵੀ ਸਾਤੇ ਹੋਊਗਾ ਅਸੀਂ ਛਾਣਬੀਣ ਕਰਨ ਦੀ ਕੋਸ਼ਿਸ਼ ਕਰਾਂਗੇ ਜਿੱਥੇ ਤੱਕ ਸਾਡਾ ਹੱਥ ਪੈਂਦਾ। ਅਤੇ ਤੁਹਾਡੇ ਮੈਸੇਜ ਆ ਰਹੇ ਆ ਵੀ ਕਾਕੇ ਨੂੰ ਉੱਥੇ ਦੇਖ ਲਓ, ਉੱਥੇ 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 ਅਸੀਂ ਭਾਈ ਬੰਦੇ ਭੇਜੇ ਹੋਏ ਆ, ਜੇ ਅਸੀਂ ਦੱਸੀ ਜਾਂਦੇ ਮੈਂ ਕਿਤੇ ਇੱਧਰ ਉੱਧਰ ਨਾ ਹੁੰਦਾ ਹੋਵੇ। ਤਾਂ ਦੂਜਾ ਇੱਕ ਵਾਰੀ ਫੇਰ ਕਰਕੇ ਤੁਹਾਨੂੰ ਕਹਿ ਦਿੰਦਾ ਭਾਈ, ਤੇਰੇ ਮੁੰਡਾ ਭਾਈ ਰੋਟੀ ਨਹੀਂ ਖਾ ਰਿਹਾ, ਰੋਈ ਜਾ ਰਿਹਾ, ਸਕੂਲ ਵੀ ਨਹੀਂ ਜਾ ਰਿਹਾ ਹੈਗਾ ਉਹ। ਦੇਖ ਤੇਰੀ ਇੱਕ ਲੜਕੀ ਬੱਚੀ ਹੈ ਛੋਟੀ ਜੀ, ਉਹ ਤਾਂ ਹਾਲੇ ਇੰਨਾ ਪਤਾ ਵੀ ਨਹੀਂ ਹੋਣਾ, ਅਤੇ ਬੱਚੇ ਨੂੰ ਮੁੰਡੇ ਤੇਰੇ ਸੋਝੀ ਆ, ਉਹ ਵਿਚਾਰਾ ਰੋਈ ਜਾ ਰਿਹਾ। ਹੁਣ ਜਿੱਦਾਂ ਜਿੱਦਾਂ ਵੀ ਦਿਨ ਵੱਧਦੇ ਜਾ ਰਹੇ ਆ। ਅਤੇ ਅੱਜ ਅਸੀਂ ਚੱਲੇ ਭਾਈ ਆਪਣੇ ਰਿਸ਼ਤੇਦਾਰੀ ਵਿੱਚ ਕਿੱਕੀ ਦੀ ਮੰਮੀ ਕੋਲ, ਜਿਸ ਦਿਨ ਜਿਹਦੇ 'ਚ ਮੈਂ ਨਿਊਜ਼ੀਲੈਂਡ ਗਿਆ ਤਾਂ ਮੈਂ ਨਿਊਜ਼ੀਲੈਂਡ ਆਪਣੇ ਰਿਸ਼ਤੇਦਾਰਾਂ ਕੋਲ ਰਹਿਣ ਗਿਆ, ਤਾਂ ਉਹਦੀ ਮੰਮੀ ਕਿੱਕੀ ਦੀ ਮੰਮੀ ਇੰਡੀਆ ਆਈ ਹੋਈ ਆ, ਉਹਨੂੰ ਮਿਲਣ ਚੱਲੇ ਆ। ਅਤੇ ਉਸ ਤੋਂ ਬਾਅਦ ਜਾਣਾ ਫਤਿਹਗੜ੍ਹ, ਉਹ ਵਿੱਚੇ ਦੱਸੀ ਜਾਊਂਗਾ, ਫਿਰ ਗੱਲਾਂ ਦੱਸੀ ਜਾਵਾਂਗੇ। ਅਤੇ ਮੈਂ ਕਿਹਾ ਭਾਈ ਕਈ ਦਿਨ ਹੋ ਗਏ ਇਹਨਾਂ ਦੀ ਮਾੜੀ ਜਿਹੀ ਆਊਟਿੰਗ ਕਰਵਾ ਲਿਆਵਾਂ, ਨਾਲੇ ਘੁਮਾ ਫਿਰਾ ਲਿਆਵਾਂ, ਗਰਮੀ ਬਹੁਤ ਹੈ, ਕੀ ਕਰੀਏ। ਸੰਡੇ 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 ਮਨਾ ਲਈਏ ਅੱਜ। ਮੈਂ ਕਿਹਾ ਵੀ ਚੱਲਿਆ, ਇਹ ਵੀ ਚੱਲੇ। ਪਹਿਲਾਂ ਮੈਂ ਕਿਹਾ ਨਾ ਕਰਦਾ ਸੀ। ਅਤੇ ਔਰਗੈਨਿਕ ਕਣਕ ਲੈ ਕੇ ਆਉਣੀ ਆ, ਉਹ ਕਿਹਦੇ ਘਰ ਤੋਂ ਲੈ ਕੇ ਆਉਣੀ, ਉਹ ਸਰਪ੍ਰਾਈਜ਼ ਹੈ ਵੀ ਇੱਕ ਉਹ ਤੋਂ ਸਪਰੇਹਾਂ ਤੋਂ ਬਗੈਰ। ਮੈਂ ਬੀਜੀ ਦੀ ਮੇਰੀ ਭਾਈ ਕੋਈ ਲੈਂਦਾ ਹੀ ਨਹੀਂ, ਵਿਕਦੀ ਉਹ ਨਹੀਂ ਤੀ ਹੈਗੀ। ਫਿਰ ਮੈਂ ਕਿਹਾ ਫਿਰ ਆਪਾਂ ਕਾਹਨੂੰ ਕਰੀਏ ਤਿਆਰ। ਤੇ ਵਿੱਚ ਇੱਦਾਂ ਵੀ ਕਰਨ ਲੱਗਦੇ ਕਮੈਂਟ ਵੀ ਲੋਕਾਂ ਵਾਸਤੇ ਤੁਸੀਂ ਜ਼ਹਿਰ ਬੀਜਦੇ ਆ, ਫਲਾਣਾ ਬੀਜਦੇ। ਭਾਈ ਮੈਂ ਤਾਂ ਸਾਲ ਬੀਜ ਤਾਂ ਮੈਂ ਕੋਈ ਲਵੇ ਤਾਂ ਸਹੀ। ਤਿੰਨ ਤਿੰਨ ਦੋ ਤੋਂ ਤਿੰਨ ਸਾਲ ਮੈਂ ਬੀਜਦਾ ਰਿਹਾ। ਮੈਂ ਜਦ ਰੇਟ ਕਹਿਣਾ ਭਾਈ ਮੇਰਾ ਰੇਟ ਮੈਂ ਡਬਲ ਵੇਚਣੀ, ਚਾਰ ਚਾਰ ਹਜ਼ਾਰ ਕੁਆਂਟਲ ਵੇਚਣੀ ਆ, ਜਦ ਨਿਕਲਣੀ ਸੱਤ ਅੱਠ ਕੁਆਂਟਲ, ਉਹ ਨਾ ਰੇਹ ਬੱਲਾ ਨਾ ਸਪਰੇਅ ਕੁਛ ਵੀ ਨਹੀਂ ਕਰਨਾ ਹੈਗਾ, ਸੱਤ ਅੱਠ ਕੁਆਂਟਲ ਨਿਕਲਦੀ ਕਿੱਲੇ। ਲੈ ਭਾਈ ਮੈਂ ਕਿਹਾ ਫਿਰ ਟਾਈਮ ਆਪਾਂ ਅੱਧਾ ਘੰਟਾ ਅਸੀਂ ਲੇਟ ਆ ਟਾਈਮ ਸਮੇਂ ਤੋਂ, ਹੁਣ ਨੂੰ ਅਸੀਂ ਨਿਕਲ ਜਾਣਾ ਤਾਂ ਪੌਣੇ ਗਿਆਰਾਂ ਹੋ ਗਏ।
ਪਹੁੰਚ ਜਾਣਾ ਚਾਹੀਦਾ ਤਾ ਹੁਣ।
ਹਾਂ, ਹੁਣ ਨੂੰ ਅਸੀਂ ਉੱਥੇ ਬੈਠੇ ਹੁੰਦੇ, ਉਹਨਾਂ ਤੋਂ ਪਹੁੰਚ ਪਹੁੰਚਣੇ ਚਾਹੀਦੇ ਤੇ ਤਾਂ ਸਾਰੀ ਜਗ੍ਹਾ ਕਵਰ ਹੋਣੀ ਆ। ਅੱਜ ਜਦੋਂ ਮੈਂ ਸਵੇਰੇ ਉੱਠਿਆ, ਸਵੇਰੇ ਛੇ ਵਜੇ ਉੱਠ ਕੇ ਮੈਂ ਲੈ ਲਿਆ ਭਾਈ ਉਹਦਾ ਪਾਣੀ, ਜਲ ਜੀਰਾ ਪੀ ਲਿਆ ਮੈਂ। ਜਲ ਜੀਰੇ ਨੇ ਇੰਨੀ ਭੁੱਖ ਲਾਈ ਵੀ ਖੋਜ ਹੀ ਪਈ ਜਾ ਰਹੀ ਵੀ ਹੋਰ ਕੁਛ ਖਾ, ਹੋਰ ਕੁਛ ਖਾ, ਜੀ ਕਰੀ ਜਾਂਦਾ ਖਾਣੇ ਨੂੰ। ਕਈ ਦਿਨਾਂ ਪਿੱਛੋਂ ਆਇਆ ਨਾ, ਭੁੱਖ ਲੱਗਦੀ ਨਹੀਂ ਤੀ ਹੈਗੀ, ਜਲ ਜੀਰੇ ਨੇ ਭੁੱਖ ਲਾਈ ਅੱਜ। ਲੈ ਭਾਈ ਗੱਡੀ 'ਚ ਵੜ ਜਾਈਏ। ਹਾਏ ਵਾਹਿਗੁਰੂ, ਸਤਿਨਾਮ ਸੱਚਾ ਪਾਤਸ਼ਾਹ। ਉਸ ਧਰਤੀ ਤੇ ਜਾਣਾ ਜਿਹੜੀ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਹੈ, ਕਹਿੰਦੇ ਸੋਨੇ ਦੀਆਂ ਐਂ ਟੇਢੀਆਂ ਕਰਕੇ ਖੜੀਆਂ ਕਰਕੇ ਜਗ੍ਹਾ ਲੱਤੀ ਤੀ ਉਹ, ਉਸ ਜਗ੍ਹਾ ਤੇ ਜਾਣਾ। ਹੁਣ ਥੋੜ੍ਹੀ ਜਿਹੀ ਸਮਝ ਤਾਂ ਗਈ ਹੁਣੇ।
ਚਾਦਰ ਕਿਆ ਕਰਨੀ ਤੀ?
ਉਹ ਚਾਦਰ ਕਣਕ ਨਹੀਂ ਰੱਖਣੀ ਵਿੱਚ।
ਚਾਦਰ ਪਹਿਲਾਂ ਨਾਲ ਮੈਂ ਕੱਪੜਾ ਖਿੱਚ, ਚਲੋ ਕੋਈ ਗੱਲ ਨਹੀਂ, ਹੁਣ ਦੇਖ ਲਾਂਗੇ।
ਪਹਿਲਾਂ ਤਾਂ ਬੋਲਦੇ ਨਹੀਂ। ਲੋਕ ਲਾਏ ਤੇ ਕਿਹਾ ਤੁਸੀਂ।
ਏਸੀ ਛੱਡ, ਮੈਂ ਕਿਹਾ ਮਾੜਾ ਜਿਹਾ ਯਾਰ,
ਬਹੁਤ ਗਰਮੀ ਹੈ,
ਗਰਮੀ ਬਹੁਤ ਆ ਬਈ।
ਬੁਰਾ ਹਾਲ ਹੋਇਆ ਪਿਆ।
ਇੱਕ ਇਹਦਾ ਏਸੀ ਮੂਹਰੇ ਪਿੱਛੇ ਹੈ ਉਹ ਨਹੀਂ ਇੱਥੇ
ਇੰਨਾ ਪਾਣੀ ਚੋ ਗਿਆ ਇਹਨਾਂ ਦਾ।
ਇਹਨਾਂ ਦੇ।
ਬੰਦ ਹੀ ਨਹੀਂ ਕਰਦੇ।
ਲਓ ਜੀ, ਪੁੱਜ ਗਿਆ ਪਿੰਡ ਭੂਰੜੇ। ਮੇਰਾ ਡੈਡੀ ਇੱਥੇ ਬਹੁਤ ਰਿਹਾ ਆਪਣੀ ਭੂਆ ਕੋਲ, ਅੱਠ ਨੌ ਸਾਲ ਪਿੰਡ ਵਿੱਚ ਰਿਹਾ।
ਹਾਂ।
ਇੱਧਰ ਨੂੰ ਇੱਧਰ ਨੂੰ ਇੱਧਰ ਨੂੰ। ਅੱਜ ਕਬੂਤਰਬਾਜੀ ਚੱਲਦੀ ਮੈਨੂੰ ਲੱਗਦਾ, ਅੱਜ
ਹੂੰ।
ਕਬੂਤਰ ਵਾਲੇ ਫਿਰਦੇ ਭਾਈ ਬੰਦੇ। ਲਓ ਜੀ, ਪੁੱਜ ਗਿਆ ਕਿੱਕੀ ਦੇ ਘਰ। ਹੈਂ, ਕਿਆ ਬਣਾ ਰਹੇ ਕੁਝ ਉਹਨਾਂ ਦਾ ਘਰ, ਮਹਾਰਾਜ ਦਾ ਪ੍ਰਕਾਸ਼ ਕਰਿਆ ਹੋਇਆ।
ਆਹੀ ਹੈ ਨਾ? ਨਹੀਂ, ਹਾਂ।
ਅੱਧੇ ਕਿੱਲੇ ਚ ਨੂੰ ਘਰ ਹੋਣਾ ਇਹਦਾ ਕਿੱਕੀ ਦਾ।
ਉਹ ਮੈਂ ਤਾਂ ਸ਼ਮਾ ਸਮੂਹ ਚ।
ਛਾਵਾਂ ਚ ਲਾ ਦੇ।
ਇਹ ਤਾਂ ਕੋਈ ਨਾ ਛੱਤ ਦਾ ਹੈ। ਉਹ ਹਾਂ, ਕੋਈ ਛੱਤ ਰਿਹਾ।
ਛਾਤਰ ਕੋ ਬਣਾ ਰਿਹਾ ਕੁਛ ਇੱਥੇ ਨਾ, ਦਿਖ ਨਹੀਂ ਰਿਹਾ ਹੈਗਾ। ਕਿੱਕੀ ਪਿਛਲੀ ਵਾਰੀ ਗੁੱਸਾ ਹੋ ਗਿਆ, ਕਹਿੰਦਾ ਤੂੰ ਦੱਸ ਕੇ ਜਾਣਾ ਤਾਂ ਮੈਂ ਘਰ ਦੀ ਸਫਾਈ ਕਰਵਾ ਲੈਣੀ ਤੀ, ਮੈਂ ਇਹ ਕਰ ਲੈਣਾ ਤਾਂ, ਮੈਂ ਉਹ ਕਰ ਲੈਣਾ ਤਾਂ, ਮੈਂ ਤਾਂ ਮੈਂ ਫਲਾਣਾ ਤਾਂ। ਕਹਿੰਦਾ ਸਤਿ ਸ੍ਰੀ ਅਕਾਲ ਚਾਚੇ, ਜਾ ਇਹ ਨਿਊਜ਼ੀਲੈਂਡ ਤੋਂ ਆਏ ਆ ਹੁਣ ਤਾਂ। ਲੈ ਮੈਂ ਤੇਰੀ ਵੀਡੀਓ ਬਣਾਉਂਦਾ ਹੁਣ ਭਾਈ। ਗੁਰਤੇਜ ਗੁਰਤੇਜ ਦੀ ਮੰਮੀ ਆ ਗਈ ਭਾਈ ਨਿਊਜ਼ੀਲੈਂਡ ਸਾਡੇ ਨਾਲੇ ਤੇ ਉੱਥੇ, ਤੇ ਹੁਣ ਗੁਰਤੇਜ ਨੇ ਜਾਣਾ ਬਾਹਰ, ਇਹਦੇ ਲੜਕੇ ਨੇ ਵੀ ਜਾਣਾ। ਠੀਕ ਹੈ ਜੀ, ਲਾਉਣਾ ਉੱਥੇ ਫੇਰ ਨਾ ਕਹੀਂ, ਜਿੰਨੀ ਮਹੀਨਾ ਦਾ ਮਹੀਨਾ ਲਾ ਕੇ ਆਉਣਾ ਪੂਰਾ।
ਠੀਕ ਅੱਛਾ।
ਠੀਕ ਹੈ, ਬਾਕੀ ਉੱਥੇ ਗੁਰਦੁਆਰਾ ਲੱਗ ਗਈ ਆ,
ਤੁਰ ਕੇ ਚਲੇ ਗਏ।
ਤੁਰ ਕੇ ਚਲੀ ਗਿਆ ਪਾਰਕ ਆ ਉੱਥੇ।
ਹੂੰ।
ਹਾਂ।
ਬਾਕੀ ਤੇਰਾ ਭਤੀਜਾ ਤਾਂ ਹੈਗਾ ਹੀ ਆ, ਤੈਨੂੰ ਬੜਾ ਯਾਦ ਕਰਦਾ ਉੱਥੇ।
ਹੂੰ। ਇੱਧਰ ਬਣਾ ਸਾਰਾ ਕੁਝ।
ਇੱਧਰ ਇੱਧਰ ਕਿੱਧਰ ਇੱਧਰ ਹੀ ਬਣਾਤੀ।
ਹਾਂ।
ਚੱਲ ਬਾਹਰ ਤੇਰਾ ਘਰ ਵੀ ਦਿਖਾਉਂਦੇ ਆ, ਕਿੱਕੀ ਦਾ ਘਰ ਵੀ ਦਿਖਾਉਂਦੇ ਆ। ਅੱਧੇ ਕਿੱਲੇ 'ਚ ਤਾਂ ਹੋਣਾ ਆਪਣਾ ਘਰ, ਪੂਰੇ ਕਿੱਲੇ 'ਚ ਹੈ, ਕਿੱਲੇ 'ਚ ਆਪਣਾ ਘਰ, ਇੱਕ ਕਿੱਲੇ 'ਚ ਨੂੰ ਘਰ ਪਾਇਆ ਹੋਇਆ।
ਕਿੱਲੇ ਜਾ। ਹਾਂ, ਕਿੱਲੇ ਉੱਪਰ ਹੋਊਗਾ। ਹਾਂ।
ਜਦ ਤਾਂ ਚਾਚੀ ਸਫਾਈ ਸਫੂਈ ਬਹੁਤ ਔਖਾ ਹੁੰਦਾ ਹੁਣ ਪਹਿਲਾਂ।
ਹੋਰ ਤਾਂ ਬਹੁਤ ਔਖਾ ਹੈ।
ਹਾਂ, ਉਹ ਜਾਂ ਪਰਲੇ ਪਾਸੇ ਹੁੰਦਾ ਤਾ ਉੱਧਰ ਸਫਾਈ।
ਹਮ ਹਜੇ ਤਾਂ ਭਈਆ ਕਰੀ ਜਾਂਦਾ ਅਜੇ ਤਾਂ।
ਹਾਂ ਹਾਂ ਹਾਂ।
ਅੱਛਾ।
ਹਾਂ।
ਗੱਡੀ ਲੱਤੀ ਨਹੀਂ ਫਿਰ ਤੁਹਾਡੇ ਇਹ ਦੋਨੇ ਭਾਈ ਨਾ ਆਪਸ ਲੜਾਈ ਕਰਦੇ ਆ।
ਹੂੰ, ਹੁਣ ਜਾਊਂਗਾ ਬਾਹਰ। ਹੂੰ।
ਉਹ ਇਹ ਕਹਿੰਦਾ ਗੱਡੀ ਲੈ ਲੈ, ਉਹ ਕਹਿੰਦਾ ਪੈਸੇ ਭੇਜ ਦੇ। ਤੂੰ ਨਹੀਂ ਲੈ ਗੱਡੀ ਲੈ ਲੈ, ਉਹਨੂੰ ਤਾਂ ਇੱਥੇ ਆਉਣਾ ਨਹੀਂ ਫਿਰ।
ਲੈ ਲਈ ਉਹਨਾਂ ਉਧਰ।
ਉਹਨੇ ਲੈ ਲਈ,
ਕਹਿੰਦੇ ਉਹਨੇ ਤਾਂ ਲੈ ਲਈ।
ਹਾਂ,
ਉਹ ਵੀ ਲਿਆਉਣੀ ਆਪਾਂ ਨੇ।
ਉੱਥੇ ਬਾਹਰ ਹੀ ਲੈ ਲਈ।
ਅੱਛਾ ਹਾਂ, ਗੱਡੀ ਲੈ ਲਈ ਭਾਈ, ਵਧਾਈਆਂ ਨਾਲੇ।
ਹਾਂ ਹਾਂ, ਤੁਹਾਨੂੰ ਵੀ।
ਹਾਂ, ਵਧਾਈ ਗੱਡੀ ਭਾਈ, ਗੱਡੀ ਲੈਤੀ ਬੜੀ ਪਿੱਕਾ ਹੀ ਲੈ ਲਿਆ।
ਹਾਂ, ਵਧੀਆ।
ਹਾਂ ਹਾਂ, ਚਲਾਈ ਜਾ ਕੇ ਹੁਣ ਫਿਰ।
ਹੂੰ।
ਦੂਰ ਦਾ।
ਹਾਂ ਲਓ ਜੀ, ਕਿੱਕੀ ਦਾ ਘਰ ਪੂਰੇ ਕਿੱਲੇ ਚ ਨੂੰ, ਇੱਕ ਪੂਰੇ ਕਿੱਲੇ ਚ ਨੂੰ ਘਰ ਹੈ। ਉੱਧਰੋਂ ਸ਼ੁਰੂ ਹੋ ਜਾਂਦਾ ਸਾਰਾ। ਜਿਹੜਾ ਪੁਰਾਣਾ ਘਰ ਹੁੰਦਾ ਸੀ ਉਹ ਸੀ ਉੱਧਰ ਇਹਨਾਂ ਦਾ ਉੱਨੀ ਸੌ ਛਿਹੱਤਰ ਦਾ ਪੁਰਾਣਾ ਘਰ। ਡੈਡੀ ਦਾ ਨਾਮ ਹੁੰਦਾ ਸੁਰਜੀਤ ਸਿੰਘ। ਬਹੁਤ ਖੇਲੇ ਅਸੀਂ ਇੱਥੇ, ਮੱਝਾਂ ਦਾ ਹੁੰਦਾ ਸੀ। ਅਸ ਦੋ ਪਾਰਟ ਦੋ ਪਾਰਟਾਂ 'ਚ ਵੰਡਿਆ ਹੁੰਦਾ ਉੱਥੇ, ਕੰਧ ਐਂ ਦੀ ਹੁੰਦੀ ਸੀ ਸਿੱਧੀ ਆਹ। ਪਰਲੇ ਪਾਸੇ ਇੱਧਰ ਹੀ ਸਨ ਮੱਝਾਂ ਦਾ ਆਹ।
ਇੱਥੇ ਬਹੁਤ ਦਾਰੂ ਕੱਢੀ ਆ, ਮੈਂ ਇੱਥੇ ਬਹੁਤ ਦਾਰੂ ਕੱਢੀ ਆ।
ਹਾਂ ਹਾਂ, ਉਧਰ ਉਧਰ ਬਣਾਉਣੇ ਪਰ ਪਰ ਉਧਰ
ਅੱਛਾ,
ਨਹੀਂ ਤੇ
ਇੱਧਰ ਤੱਕ ਨੂੰ ਵੀ ਆ ਦੇਖਿਆ ਇਹਦਾ ਸਾਰਾ ਘਰ। ਫਿਰ ਇੱਧਰ ਆ ਨਵਾਂ ਛੱਤਾ ਦੇਣੇ ਨੇ, ਉੱਪਰ ਚੁਆਰਾ, ਉਹ ਪਿਛਲੇ ਪਾਸੇ ਚੁਆਰਾ ਉੱਧਰ ਪੁਰਾਣੀ ਹਵੇਲੀ।
ਚੱਕੀ ਮਰਦਾ
ਭਈਏ ਰਹਿੰਦਾ ਇੱਥੇ।
ਬਈ ਯਾਰ ਆਪਣੇ ਉਹ ਰਹਿੰਦੇ ਬੰਦੇ।
ਲਓ ਜੀ, ਕਿੱਕੀ ਦੇ ਘਰਾਂ ਪਕੌੜੇ ਬਣ ਰਹੇ ਦੂਜੇ ਘਰ ਦੇ ਵਿੱਚ ਇੱਧਰ ਬਣਾ ਰਹੇ ਆ। ਹਾਂਜੀ, ਅੱਛਾ ਇੱਧਰ ਵੀਰ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਘਰ ਦੇ ਬੈਠੇ ਇਹਨਾਂ ਦੇ।
ਕੋਈ ਨਹੀਂ, ਠੀਕ ਠੀਕ।
ਹਾਂ ਹਾਂ ਹਾਂ, ਉਹ ਠੀਕ ਠਾਕ ਜੀ ਐਨ ਠੀਕ ਆ ਭਾਈ।
ਹਾਂ ਵਧੀਆ।
ਕਿੰਨਾ ਨੀਵਾਂ ਹੋ ਗਿਆ ਹੁਣ? ਕਿੰਨੇ ਡੇਢ ਫੁੱਟ ਥੱਲੇ ਨੀਵਾਂ ਚਲੀ ਗਿਆ ਉਹ?
ਦੋ ਢਾਈ ਫੁੱਟ ਨਹੀਂ ਹੋ
ਦੋ ਢਾਈ ਫੁੱਟ ਭਰਤ ਪਿਆ ਇੱਥੇ।
ਹਾਂ ਪੂਰਾ ਪਿਆ।
ਹਾਂ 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 ਹਾਂ, ਪਰਸੋਂ ਨੂੰ ਆਉਂਗੇ, ਪਰਸੋਂ ਨੂੰ ਆਉਂਗੇ।
ਤੇ ਪਰਸੋਂ ਨੂੰ ਆ ਜਾਇਓ ਫਿਰ। ਪਰਸੋਂ ਨੂੰ ਮਿਲਾ ਦੂੰਗੇ ਬਾਬੇ ਨੂੰ।
ਹਾਂਜੀ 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 ਹਾਂਜੀ।
ਹਾਂ
ਹਾਲੇ ਇੱਕ ਆਪਣਾ ਹੋਰ ਇੱਥੇ ਪਿਆਰ ਕਰਨੇ ਵਾਲਾ ਜਿਹੜਾ ਵੀਡੀਓ ਬਹੁਤ ਦੇਖਦਾ।
ਹਾਂ ਇੱਧਰ, ਹਾਂ ਉਹ ਦੇਖ ਲਿਓ, ਇਹ ਸਾਈਕਲ ਦੇ ਵਿੱਚ।
ਹਾਂ ਹਾਂ ਹਾਂ, ਉਹ ਪਨੀਰੀ ਭਿਓਈ ਪਈ ਆ, ਉਹ ਸਾਹਮਣੇ ਪਨੀਰੀ ਭਿਓ ਕੇ ਰੱਖੀ ਹੋਈ ਆ।
ਹਾਂ।
ਚੱਲ ਵੀ ਚੱਲੀਏ ਫਿਰ, ਹੁਣ ਅਸੀਂ ਲੇਟ ਹੁੰਦੇ ਆ। ਲਓ ਜੀ, ਪਹੁੰਚ ਚੱਲੇ ਆ ਜੀ ਫਤਿਹਗੜ੍ਹ ਸਾਹਿਬ, ਦਰਸ਼ਨੀ ਡਿਊਟੀ ਕ੍ਰਾਸ ਕਰਨ ਲੱਗੇ ਹੁਣ ਅਸੀਂ। ਹੁਣ ਬਸੀ ਪਠਾਣਾ, ਫਿਰ ਰੇਲਵੇ ਲਾਈਨ, ਫਿਰ ਗੁਰਦੁਆਰਾ ਸਾਹਿਬ। ਧਰਤੀ ਇੰਨੀ ਗਰਮ ਹੋਈ ਨਾ, ਪੈਰ ਜਲਦੇ ਆ। ਮੈਂ ਭੱਜ ਕੇ ਜਾ ਕੇ ਉਹਦੇ ਉੱਪਰ ਚੜਿਆ।
ਪ੍ਰਭ ਡੋਰੀ ਹਾਥ ਤੁਮਾਰੇ, ਡੋਰੀ ਹਾਥ ਤੁਮਾਰੇ। ਪ੍ਰਭ ਡੋਰੀ ਹਾਥ ਤੁਮਾਰੇ, ਡੋਰੀ ਹਾਥ ਤੁਮਾਰੇ। ਪ੍ਰਭ ਡੋਰੀ
ਅਸੀਂ ਕਾਕੇ ਵਾਸਤੇ ਵੀ ਅਰਦਾਸਾਂ ਕੀਤੀਆਂ ਵੀ ਕਾਕਾ ਵੀ ਸਹੀ ਸਲਾਮਤ ਆਪਣੇ ਘਰਾਂ ਆ ਜਾਵੇ। ਹੁਣ ਚੱਲੇ ਆ ਜੀ ਠੰਡਾ ਬੁਰਜ ਗੁਰਦੁਆਰਾ ਸਾਹਿਬ। ਇਤਿਹਾਸ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ, ਜਿੱਦਾਂ ਮੈਂ ਪਹਿਲਾਂ ਦੱਸਿਆ, ਇੱਥੇ ਮਾਤਾ ਜੀ ਛੋਟੇ ਸਾਹਿਬਜ਼ਾਦਿਆਂ ਨਾਲ ਬੰਦੀ ਬਣਾ ਕੇ ਇੱਥੇ ਰੱਖੇ ਹੋਏ ਸੀ। ਉਹ ਸਮਾਂ ਸੀ ਜਦੋਂ ਠੰਡ ਪੂਰੀ ਹੁੰਦੀ ਸੀ, ਪੋਹ ਮਾਘ ਦੇ ਮਹੀਨੇ।
ਜੀ ਜੰਤ ਤੇਰੇ ਤਾਰੇ, ਪ੍ਰਭ ਡੋਰੀ ਹਾਥ ਤੁਮਾਰੇ, ਡੋਰੀ ਹਾਥ।
ਧਰਤੀ ਤਾਂ ਥੱਲੇ ਇੰਨੀ ਗਰਮ ਹੈ ਨਾ ਵੀ ਪੈਰ ਥੱਲੇ ਨਹੀਂ ਰੱਖਿਆ ਜਾਂਦਾ ਹੈਗਾ।
ਪੈਰ ਰੱਖਿਆ ਨਹੀਂ ਜਾਂਦਾ।
ਕਿਆ ਬਣੂਗਾ ਇਹ, ਇੰਨੀ ਸੂਰਜ ਦੀ ਇੰਨੀ ਰੋਸ਼ਨੀ ਪੈ ਰਹੀ ਆ ਤੇਜ਼। ਮੈਂ ਹਲੇ ਨਾ ਭਾਈ ਗੁਰਦੁਆਰਾ ਹੋਰ ਜਾਣਾ ਆਪਾਂ ਨੇ। ਹਾਂ, ਜੋਤੀ ਸਰੂਪ। ਇਹ ਚੀਜ਼ਾਂ ਗੁਰੂ ਘਰ 'ਚ ਫ੍ਰੀ ਮਿਲਦੀਆਂ, ਪਾਰਕਿੰਗ ਫ੍ਰੀ, ਕੋਈ ਪੈਸਾ ਨਹੀਂ,
ਪਹਿਲੀ ਵਾਰ ਦੇਖੀ ਮੈਂ ਤਾਂ।
ਲੰਗਰ ਫ੍ਰੀ, ਰਹਿਣਾ ਫ੍ਰੀ।
ਫਰੀ ਸਪੀਡ ਫਰੀ।
ਇਹੀ ਆ ਗੁਰੂ ਸਿੱਖਾਂ ਦੀ ਸਭ ਤੋਂ ਵੱਡੀ ਆਪਣੀ।
ਲੈ ਵੀ ਤੇ ਪਰਚੀ ਲੱਗੀ ਅੰਦਰ ਜਾਣ ਦੀ, ਪਰਚੀ ਦੇ ਦਿੱਤੀ। ਚੱਲ ਵੀ ਹੁਣ ਗੁਰਦੁਆਰਾ ਜੋਤੀ ਸਰੂਪ ਖੱਬੇ ਹੱਥ ਨੂੰ ਮੁੜ ਲਈ ਮੈਂ ਕਿਹਾ।
ਇੱਧਰ ਨੂੰ ਮੁੜਨਾ।
ਗੁਰਦੁਆਰਾ ਜੋਤੀ ਸਰੂਪ।
ਸੋਈ ਕਰਾਏ, ਸੋਈ ਕਰਾਏ ਜੋ ਤੁਧ ਭਾਵੈ, ਸੋਈ ਕਰਾਏ ਜੋ ਤੁਧ ਭਾਵੈ।
ਹੁਣ ਅਸੀਂ ਚੱਲੇ ਹਾਂ ਜੀ ਲਾਡੀ ਭਾਜੀ ਦੇ ਘਰਾਂ, ਮਿਲਦੇ ਉਹਨਾਂ ਨੂੰ। ਲਾਡੀ ਭਾਜੀ ਦੇ ਦੋ ਤਿੰਨ ਫੋਨ ਆ ਲਏ, ਮੈਂ ਕੱਲ੍ਹ ਕਰਤਾ ਸੀ ਫੋਨ, ਮੈਂ ਕਿਹਾ ਤੁਸੀਂ ਘਰੇ ਆ ਭਾਜੀ? ਕਹਿੰਦਾ ਹਾਂ ਮੈਂ ਘਰੇ ਆ ਤੇ ਆ ਜਿਓ। ਅੱਜ ਸਾਡੀ ਟੀਮ ਫਾਈਨਲ 'ਚ ਪਹੁੰਚ ਗਈ ਤੇ ਮੈਂ ਜਾ ਕੇ ਦੇਖਣਾ ਮੈਚ, ਨਾਲੇ ਕਰਦੇ ਗੱਲਾਂ ਬਾਤਾਂ ਜਾ ਕੇ ਉਹਨੂੰ ਸਾਰੇ ਮੁੰਡੇ ਜਿਹੜੇ ਕਾਕਾ ਵੀ ਇਸ ਟੀਮ ਵਿੱਚ ਤਾਂ ਪਲੇਇੰਗ ਇਲੈਵਨ 'ਚ ਨੌ ਦਾ ਉਹਦਾ ਖੇਲਦਾ ਤਾਂ ਮੈਚ ਉਹ। ਜੇ ਤਾਂ ਜੇ ਕਿਤੇ ਤੂੰ ਦੇਖਦਾ ਹੋਵੇ ਤੇਰਾ ਭਾਈ ਅੱਜ ਫਾਈਨਲ ਟੀਮ ਜਿੱਤ ਗਈ ਅੱਜ ਨਾ, ਫਾਈਨਲ 'ਚ ਪਹੁੰਚ ਗਏ ਤੇ ਫਾਈਨਲ ਜਿੱਤ ਕੇ ਆਉਣਾ ਹੁਣ। ਮੈਚ ਉਹਨਾਂ ਨੇ ਕਿਹਾ ਵੀ ਚਾਰ ਵਜੇ ਸ਼ੁਰੂ ਹੋਊਗਾ, ਪਹਿਲਾਂ ਸੌ ਮੈਚ ਉਸ ਜਿੱਤ ਲਏ ਸੈਮੀ ਫਾਈਨਲ, ਤੇ ਹੁਣ ਚਾਰ ਵਜੇ ਮੈਚ ਹੈ। ਜਦ ਤੱਕ ਮੈਂ ਚਲੀ ਜਾਣਾ ਤਿੰਨ ਵਜੇ, ਘੰਟੇ ਕੁ ਤੱਕ ਭਾਜੀ ਨੂੰ ਮਿਲ ਕੇ ਕਣਕ ਲੱਦ ਕੇ ਨਿਕਲ ਜਾਣਾ ਫਿਰ ਆਪਾਂ ਨੇ ਇੱਥੇ ਤੇ। ਲਓ ਜੀ ਆ ਗਏ ਲਾਡੀ ਭਾਜੀ ਦੇ ਪਿੰਡ ਫਤਿਹਪੁਰ ਜੱਟਾਂ। ਭਾਜੀ ਨੇ ਕਲੀ ਵਿਛਾਈ ਪਈ ਸਾਡੇ ਵਾਸਤੇ, ਆਹ ਦੇਖੋ ਕਲੀ ਵਿਛਾਤੀ ਵੀ ਅੱਜ ਆ ਰਹੇ ਹਾਂ ਅਸੀਂ। ਆਹ ਵੀ ਇੰਨਾ ਸਵਾਗਤ। ਮੈਂ ਫੋਨ ਕਰਿਆ ਨਹੀਂ ਹੁਣ ਭਾਜੀ ਨੂੰ ਦੁਬਾਰਾ ਵੀ ਗੇਟ ਖੋਲਦਾ ਅੰਦਰ ਲੈ ਜਾਣੀ ਦੀ ਗੱਡੀ। ਇੱਧਰੋਂ ਮੁੜ ਮੈਂ। ਹਾਂ ਉਹ ਜਿੱਥੇ ਬੰਦਾ ਤੁਰਿਆ ਜਾਂਦਾ ਇੱਥੇ ਜਿਹੜਾ ਆ ਲਿਆ ਤੂੰ ਪਹਿਲਾਂ ਦੋ ਵਾਰੀ ਆਈ। ਲਾਡੀ ਭਾਜੀ ਦਾ ਪਿੰਡ ਫਤਿਹਪੁਰ ਜੱਟਾਂ। ਭਾਜੀ ਨੇ ਟਰੈਕਟਰ ਵੇਚਤਾ ਤਾਂ ਹੁਣ ਫੇਰ ਲੈਣਾ ਲੈਣੇ ਨੂੰ ਫਿਰਦਾ, ਕਹਿੰਦਾ ਮੈਂ ਕੈਨੇਡਾ ਚਲੀ ਜਾਣਾ। ਆਹ ਸੜਕ ਆ ਜਾਣਾ ਤਾਂ ਆਪਾਂ ਨੇ, ਚੱਲ ਕੋਈ ਨਹੀਂ। ਇੱਥੇ ਕਿਹੜਾ ਘਰ ਆ ਬਾਈ? ਉਹ ਗੇਟ ਦੇ ਸਾਹਮਣੇ ਮੇਰੇ ਖਿਆਲ ਚ। ਖੜ ਜੀ, ਅੱਗੇ ਅੱਗੇ ਤਾਂ ਨੀ ਲੰਘੇ? ਨਹੀਂ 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 ਨਹੀਂ, ਉਹ ਮੀਟਰ ਉਹਦੇ ਕੋਲੋਂ ਹੈ। ਇੱਧਰਲੇ ਪਾਸਾ ਲਾਡੀ ਭਾਈ ਦਾ ਬਾੜਾ ਆ ਤੇ ਬਾੜੇ ਦੇ ਸਾਹਮਣੇ ਵਾਲਾ ਗੇਟ ਲਾਡੀ ਭਾਈ ਦਾ। ਤੇ ਲਾਡੀ ਭਾਜੀ ਫਿਰਦੇ ਹੋਏ ਨੇ ਅੱਗੇ, ਕਹਿੰਦੇ ਗੱਡੀ ਛਾਵਾਂ 'ਚ ਖੜਾ ਲਾ, ਗੱਡੀ ਗਰਮ ਨਾ ਹੋ ਜਾਵੇ।
ਹੋਰ ਮੈਂ
ਦਰਵਾਜ਼ਾ ਬਾਪੂ ਖੋਲ੍ਹਣ ਭੇਜਿਆ ਫਿਰ।
ਉਹ ਕੰਮ ਮੈਂ ਨਾ ਏਸੀ ਦੀਆਂ ਤਾਰਾਂ ਜਿਹੀਆਂ ਲਵਾਉਣ ਲੱਗਿਆ ਤਾ ਹੁਣ।
ਹਾਂ ਅੱਛਾ
ਉਹ ਸਟੈਪਲੇਜਰ ਪਹਿਲਾਂ ਖੋਲਤਾ, ਹੁਣ ਵਾਲੀ ਲੈ ਪਹਿਲਾਂ ਲਾਈਟ ਵੱਧ ਆਈ ਗਈ, ਉਹ ਕੱਟ ਕਰੀ ਗਿਆ, ਹੁਣ ਲਾਈਟ ਘੱਟ ਗਈ, ਚੱਲ ਪਏ ਨਾ ਸਾਰੇ ਇਹ।
ਅੱਛਾ, ਹਾਂ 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 ਏਸੀ ਚੱਲ ਪਿਆ ਜੀ। ਬਾਪੂ ਸਾਹਿਬ ਆ ਗਏ ਥੋੜ੍ਹਾ ਇੱਧਰ, ਲਾਡੀ ਭਾਈ ਦੇ ਫਾਦਰ ਸਾਹਿਬ। ਉਹਨਾਂ ਨੇ ਵੀ ਅੰਦਰੇ ਵੜਤੀ ਗੱਡੀ ਫਿਰ।
ਨਹੀਂ ਗਿਆ।
ਜਾਂ ਪਹਿਲਾਂ ਇਹਨੂੰ ਇੱਧਰ ਕਰ ਲਾ, ਇਹਨੂੰ ਲਾਗ ਲਾ ਦਾਂਗੇ। ਠੀਕ ਨੀ?
ਲਓ ਜੀ ਭਾਜੀ ਦੇ ਚਾਰ ਟੋਟੇ ਆਰਗੈਨਿਕ ਦੇ।
ਬੈਠਣ ਨੂੰ ਵੀ ਜਗ੍ਹਾ ਰੱਖ ਲਈ, ਇੱਧਰ ਬਹਿਣਾ ਵੀ ਹੋਣਾ ਤੈਨੂੰ ਉਹਨਾਂ।
ਹਾਂ ਹਾਂ ਹਾਂ। ਲਓ ਜੀ, ਲਿਆਂਦਾ ਸਾਲ ਦਾ ਰਾਸ਼ਨ ਤੇ ਚੱਲੇ ਹੁਣ ਘਰ ਨੂੰ। ਢੋਲ ਚ ਪਾ ਦਿਓ ਇਹ।
ਹਾਂਜੀ।
ਇਸ ਵਾਰ ਪੱਤੇ ਪੁੱਤੇ ਪਾ ਕੇ ਨਾ ਥੱਲੇ ਐਨ ਚੰਗੀ ਤਰ੍ਹਾਂ।
ਪੱਤੇ ਨਹੀਂ, ਦਵਾਈ ਹੀ ਪਾਉਂਗੇ।
ਹਾਂ, ਸਾਡੇ ਪਤਾ ਨਹੀਂ ਕਿਆ ਚੱਕਰ ਆ, ਸੁਸਰੀ ਹਰ ਸਾਲ ਪੈ ਜਾਂਦੀ।
ਪੱਤੇ ਪੁੱਤੇ ਕੁਛ ਨਹੀਂ ਕਰਦੇ।
ਘੱਟੋ ਘੱਟ ਸਾਡੀ ਜ਼ਿਆਦਾ ਨਹੀਂ ਜ਼ਿਆਦਾ ਤੀਹ ਚਾਲੀ ਕਿਲੋ ਖਰਾਬ ਹੁੰਦੀ ਆ ਕਣਕ।
ਨਹੀਂ, ਐਤਕੀ ਦਵਾਈ ਪਾਉ ਪਾਉਂਗੇ। ਪਿਛਲੀ ਵਾਰ ਦਵਾਈ ਵੀ ਪਾਈ ਤੁਸੀਂ।
ਦਵਾਈ ਵੀ ਪਾਈ, ਸਾਰਾ ਕੁਝ ਭਰਿਆ ਇਹਦਾ, ਪਤਾ ਨਹੀਂ ਰੱਬ ਜਾਣਦਾ ਕਾਹਦਾ ਸੁਸਰੀ ਪੈ ਜਾਂਦੀ ਸਾਲੀ। ਇਸ ਸਲਾਬੇ ਦੇ ਵਿੱਚ ਆ ਜਾਂਦੀ ਸਾਡੇ ਤਾਂ ਸੁਸਰੀ ਬਹੁਤ ਪੈਂਦੀ ਆ। ਜਿਹੜੀ ਲਾਸਟ ਬਿਨਾ ਹੁੰਦਾ ਖਰਾਬ ਇੰਨੀ ਸਭ ਲਈ ਇਹਦੇ ਅੱਧਾ ਟੋਟਾ ਖਰਾਬ ਹੋ ਜਾਂਦਾ। ਇਸ ਵਾਰ ਸਿੰਖਾਂ ਸੁੰਖਾਂ ਸੁੱਟੂਗਾ ਵਿੱਚ, ਉਹਦੇ ਵਿੱਚ ਸਿੰਖਾਂ, ਉਹਦੇ ਨਿੰਮ ਦੇ ਪੱਤੇ ਪੁੱਤੇ, ਦਵਾਈ ਵੀ ਪਾਵਾਂਗੇ।
ਦਵਾਈ ਵੀ ਪਾਉਣੀ ਹੈ।
ਇਸ ਵਾਰ ਦੋ ਵਾਰੀ ਦਵਾਈ ਪਾਉਣੀ, ਉਹ ਪਤਾ ਕਿੱਦਾਂ ਪਾਵਾਂਗੇ?
ਦਵਾਈ ਵੀ ਨਾ। ਹੂੰ।
ਇੱਕ ਵਾਰ ਢੋਲ ਨੂੰ ਵਿੱਚ ਪਾਵਾਂਗੇ, ਜਿਹੜੀ ਦੂਜੀ ਪਾਉਣੀ ਔਰ ਇਕੱਲੇ ਰੂਮ ਨੂੰ ਪਾ ਕੇ ਨਾਲ ਨਾਲ ਬੰਦ ਕਰ ਦਾਂਗੇ ਉਹਨੂੰ ਮੂਹਰੇ ਤੇ ਮਿੱਟੀ ਲਾ ਕੇ ਸਾਰਾ ਹੀ।
ਹਾਂ।
ਪਰ ਸਟੋਰ ਨਹੀਂ ਹੋਣਾ ਫਿਰ ਇੱਕ ਦੋ ਮਹੀਨੇ। ਫਿਰ ਜਿਹੜੀ ਕੋਈ ਖੱਲ ਖੁੰਝੀ ਹੋਊਗੀ ਉਹ ਵੀ ਮਰ ਜੂਗੀ ਫਿਰ ਅੰਦਰ।
ਨਾ ਇਹ ਤਾਂ ਅਸੀਂ ਉਹ ਕਾਲਾ ਹਿੱਟ ਜਾਂ ਸਾਰਾ ਛਿੜਕਤਾ ਤਾਂ।
ਅੱਛਾ ਹਾਂ, ਕਾਲਾ ਹਿੱਟ ਜੀ ਮਾਰਦੇ ਰਹੇ ਕਰੋ ਹਫ਼ਤੇ ਦਸ ਦਿਨ ਬਾਅਦ।
ਕਾਲਾ ਹਿੱਟ ਛਿੜਕਤਾ ਤਾਂ ਸਾਰਾ।
ਹਾਂ, ਉਹ ਲక్ష్ਮਣ ਰੇਖਾ ਜੀ ਵੀ ਲੈ ਕੇ ਆਵਾਂ, ਲక్ష్ਮਣ ਰੇਖਾ ਜੀ ਮਾਰ ਦੇਣੀ ਆਲੇ ਦੁਆਲੇ। ਹਾਂ, ਇੱਧਰ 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 ਮੁੜ, ਇੱਧਰ ਇੱਧਰ ਮੈਂ ਅੱਗੇ ਤੇ ਸੱਜੇ ਨੂੰ ਆਪਣੇ ਆਪਣੇ ਕਿਹੜੇ ਨੂੰ ਮੋੜ ਲਈ ਫਿਰ ਉਹ ਫਿਰ ਸ- ਅੱਗੇ ਤੇ ਫੇਰ ਖੱਬੇ ਨੂੰ ਮੁੜ ਕੇ ਨਹਿਰੇ, ਫਿਰ ਉਹ ਪੈ ਜਾਣਾ ਪੁਲ, ਕਿਆ ਕਹਿੰਦੇ ਹੁੰਦੇ ਆ, ਹਾਂ ਨਾ ਹਾਈਵੇ ਨਹੀਂ, ਉਹ ਪੈ ਜਾਣਾ, ਮਿਲ ਜਾਣਾ ਤੈਨੂੰ ਸੂਆ, ਸੂਏ ਦੇ ਨਾਲੇ ਨਾਲ ਪਾ ਲਈ ਫਿਰ।
ਸੂਆ। ਇੱਧਰ ਨੂੰ ਆਏ ਤੇ ਪਿਛਲੀ ਵਾਰ ਆਪਾਂ।
ਹਾਂ ਹਾਂ ਹਾਂ। ਆਪਣੇ ਘਰ ਆ ਗਏ ਤੇ ਮੈਚ ਦੀ ਲਾਈਵ ਸਕੋਰਿੰਗ ਚੱਲਦਾ, ਲਾਈਵ ਵੀ ਮੈਚ ਚੱਲਦਾ। ਤੇ ਹੁਣ ਹਾਲੇ ਤੱਕ ਤਾਂ ਸਾਡੀ ਟੀਮ ਦਾ ਥੋੜ੍ਹਾ ਮਾੜਾ ਹਾਲ ਚੱਲ ਰਿਹਾ। ਵੈਸੇ ਹੁਣ ਲਵਲੀ ਤੇ ਜੋਰਾ ਵਧੀਆ ਖੇਡ ਰਹੇ ਇਸ ਟਾਈਮ, ਦੇਖ ਰਿਹਾ ਲਾਈਵ ਸਕੋਰਿੰਗ ਚੱਲ ਰਹੀ, ਲਾਈਵ YouTube ਚੱਲ ਵੀ ਰਿਹਾ। ਤੇ ਦਸ ਓਵਰਾਂ ਸਤਾਹਠ ਕਰਤੇ ਆ ਰਨ ਉਹਨਾਂ ਨੇ। ਜੇ ਹੋਰ ਦਸ ਓਵਰ ਖੇਲ ਕੇ ਘੱਟੋ ਘੱਟ ਦੋ ਸੌ ਰਨ ਤਾਂ ਚਾਹੀਦਾ ਜਿੱਤਣ ਵਾਸਤੇ। ਅਠਾਰਾਂ ਓਵਰ ਦਾ ਮੈਚ ਹੈ। ਬਾਕੀ ਦੇਖੋ ਜੇ ਜਿੱਤਣ ਦੇ ਕਰੀਬ ਹੋਣਗੇ ਫਿਰ ਜਾਊਂ। ਇਹ ਹਿਸਾਬ ਨਾਲ ਹੁਣ ਮੈਨੂੰ ਹਾਰਦੇ ਲੱਗਦੇ ਆ। ਬਾਕੀ ਬਾਈ ਕਿਸਮਤ, ਫਿੰਗਰ ਕ੍ਰੋਸ, ਜਿੱਤ ਜਾਣ ਫਿਰ ਜਾਵਾਂਗੇ, ਨਹੀਂ ਫਿਰ ਘਰੇ ਰਵਾਂਗੇ। ਹੈ ਥੋੜ੍ਹਾ ਦੂਰ ਇੱਥੋਂ ਰੋਪੜ ਟੱਪ ਕੇ, ਰੋਪੜ ਤੋਂ ਦਸ ਕਿਲੋਮੀਟਰ ਅੱਗੇ ਸਤਾਰਾਂ ਅਠਾਰਾਂ ਚੌਂਤੀ ਪੈ ਜਾਣਾ, ਚੌਂਤੀ ਕਿਲੋਮੀਟਰ ਆਉਣ ਜਾਣ। ਮੈਂ ਤਾਂ ਬੜਾ ਉੱਥੇ ਗੱਡੀ ਭਜਾ ਭਜਾ ਕੇ ਮੈਂ ਕਿਹਾ ਨੂੰ ਵੀ ਚਲੋ, ਮੈਂ ਕਿਹਾ ਚਲੋ ਮੈਚ ਦੇਖਦੇ ਮੈਚ ਦੇਖਦੇ। ਜਦ ਆਉਂਦੇ ਆਉਂਦੇ ਹੀ ਉੱਥੇ ਤਾਂ ਆਉਣ ਨੂੰ ਸਾਨੂੰ ਵੀਹ ਕੁ ਮਿੰਟ ਲੱਗੇ ਆ। ਇੰਨੇ ਵੀਹ ਮਿੰਟਾਂ ਦੇ ਵਿੱਚ ਉਹਨੇ ਸੱਤ ਅੱਠ ਵਿਕਟਾਂ, ਸੱਤ ਵਿਕਟਾਂ ਗਿਰੀਆਂ ਉਹਨਾਂ ਦੀਆਂ। ਸਟਾਰਟ ਬੜਾ ਸੋਹਣਾ ਚੱਲ ਪਿਆ ਤਾਂ ਤਿੰਨ ਓਵਰਾਂ 'ਚ ਉਹਨਾਂ ਨੇ ਕਰਤੇ ਤੇ ਸਤਾਈ ਅਠਾਈ ਰਨ। ਹੁਣ ਉਹਦੇ ਬਾਅਦ ਝੜੀ ਉਹ ਲੱਗ ਗਈ, ਇੱਕ ਆਵੇ ਇੱਕ ਜਾਵੇ, ਇੱਕ ਆਵੇ ਇੱਕ ਜਾਵੇ। ਫਿਰ ਤਾਂ ਸਾਡੇ 'ਚ ਪੰਜਾਬ ਵਾਲਿਆਂ ਨੇ ਵੀ ਕਮਾਲ ਕਰਿਆ ਹੈ ਉੱਧਰ। ਆਈ ਪੀ ਐਲ ਦਾ ਚੱਲਦਾ ਮੈਚ ਉੱਧਰ, ਨਹੀਂ ਫਿਰ ਇਹ ਦੇਖਦੇ ਬੈਠ ਕੇ। ਯਾਰ ਬੜਾ ਚਾਅ ਸੀ, ਮੈਂ ਕਿਹਾ ਚੱਲ ਚੱਲਾਂਗੇ ਜਾ ਕੇ ਮੈਚ ਦੇਖਦੇ ਹਾਂ। ਆਹਾ, ਬਹੁਤ ਮਾੜੀ ਖਬਰ, ਮੇਰੀ ਟੀਮ ਹਾਰ ਚੁੱਕੀ ਆ। ਤੇ ਮੈਂ ਕਿਹਾ ਵੀ ਬੈਠ ਬੈਠ ਕੇ ਆ ਲਓ। ਤੇ ਨਾਲੇ ਆਪਣੀ ਮੋਟਰ 'ਤੇ ਪੁੱਜ ਚੁੱਕੇ ਆ। ਤੇ ਅੱਜ ਹੈਗਾ ਜੇਠਾ ਵੀਰਵਾਰ, ਘਰਦਿਆਂ ਨੇ ਪ੍ਰਸ਼ਾਦ ਦਿੱਤਾ, ਕਹਿੰਦੇ ਜੀ ਖਵਾਜੇ ਪਰ ਮੱਥਾ ਟੇਕਦੇ। ਠੀਕ ਆ ਗੁੱਜਰ ਬਾਈ, ਟੇਕਣਾ ਬਣਦਾ ਬਾਈ।
ਠੀਕ ਹੈ, ਠੀਕ ਹੈ, ਸਹੀ ਗੱਲ।
ਚੱਲ ਫਿਰ ਟੇਕੀਏ ਮੱਥਾ ਜਾ ਫਿਰ। ਉਹ ਲੈਂਦਾ ਸਮਾਨ ਆਪਾਂ ਟੇਕਣੇ ਵਾਲਾ ਤੇ ਖਵਾਜਾ ਮੱਥਾ ਟੇਕੀਏ, ਉਸ ਤੋਂ ਬਾਅਦ ਫਿਰ ਮੈਂ ਤੇਰਾ ਕਰਦਾ ਜੁਗਾੜ।
ਕੋਈ ਨਹੀਂ, ਟੇਕ ਟੇਕ।
ਟੇਕ ਲੈਂਦੇ ਹਾਂ। ਤੇ ਹਰੇਕ ਰੀਤੀ ਰਿਵਾਜ, ਸੌਰੀ, ਹਰੇਕ ਰੀਤੀ ਰਿਵਾਜ ਆ ਭਾਈ ਫੋਲੋ ਕਰਨੇ ਪੈਂਦੇ ਆ। ਜੋ ਚੀਜ਼ਾਂ ਹੈਗੀਆਂ ਦਿਖਾਉਂਦਾ ਤੁਹਾਨੂੰ। ਦਲੀਆ ਬਣ ਗਿਆ ਆਪਣਾ, ਦੀਵਾ ਆਪਣਾ ਦੇਸੀ ਘੀ ਦਾ ਚਕਾਉਣਾ ਇੱਦਾਂ ਬਣਾਇਆ ਹੋਇਆ ਤੇ ਦਲੀਆ ਡੱਬੀ ਨਾਲ ਗਬਾਲ ਕੇ ਤੇ ਟੇਕੀਏ ਮੱਥਾ। ਆ ਜਾ ਬਾਈ ਟੇਕੀ ਮੱਥਾ। ਉਹ ਤਰਾੜੀ ਲੰਘਾ ਦੀਰੀ, ਉਹ ਹੋ ਜਾਂਦਾ, ਉਹਦੀ ਰਾਤ ਦੀ ਡਿਊਟੀ ਆ। ਓ ਦਰਿਆ ਚੱਲ ਕਾਹਨੂੰ ਛੱਡਣਾ। ਆ ਜੀ ਆ ਜੀ, ਮੜਾ ਜਾ ਲੰਘ ਜਾ, ਕਦੇ ਸਾਡੇ ਕੋਲ ਵੀ ਆ ਜੇ ਕਰ। ਚੱਲ ਠੀਕ ਆ, ਜਾ ਜਾ ਫਿਰ, ਬਹਿ ਬਹਿ ਕੇ ਨਿਕਲ। ਠੀਕ ਆ ਠੀਕ ਆ, ਆ ਜਾ ਆ ਜਾ। ਦੇਖੀ ਮੁੜਾ ਇਹਨੂੰ ਨਾ ਪੈਗ ਲਵਾਵਾਂ ਜਦੇ ਆ ਜਾਣਾ ਇਹਨੇ, ਉੱਥੇ ਉੱਥੇ ਤੇ ਮੁੜੇ ਆਉਣਾ। ਉਹ ਜਦ ਤੱਕ ਤਾਂ ਦਾਰੂ ਖਤਮ ਹੋ ਜਾਣੀ ਆ। ਬਸ ਬੰਦ।
ਤੁਮ ਤੁਮ ਖਵਾਜਾ ਕੋਈ ਚੁਰਾਸੀ ਸਤਿਗੁਰੂ ਆਜਮ ਲੱਗ।
ਲਓ ਜੀ ਟੇਕ ਤਾਂ ਮੱਥਾ। ਗੁੱਜਰ ਬਾਈ ਇੱਧਰ ਖੜਾ। ਇਹ ਕਿੱਥੇ ਤੇ ਮੁੜ ਕੇ ਆਇਆ ਦੇਖ ਲੈ। ਹੈ ਹੈਂ, ਆ ਜਾ ਆ ਜਾ ਆ ਜਾ, ਪੁਰਾਣੇ ਵੇਲੀ ਇਕੱਠੇ ਹੋ ਗਏ।
ਹਾਂ ਯਾਰ, ਉੱਡੇ ਕਰਕੇ ਵੀ ਆਉਣਾ। ਵਧੀਆ।
ਹਾਂ ਹਾਂ, ਹਾਲਾ ਪ੍ਰਸ਼ਾਦ ਲੈ ਲੈ ਬਾਈ।
ਲਓ ਜੀ, ਵਾਹਿਗੁਰੂ।
ਗੁੱਜਰ ਬਾਈ ਲੈਣਾ
ਖਾਓ ਜੀ, ਖਾਓ ਖਾਓ।
ਥੋੜਾ ਦੇ ਲੈ, ਪ੍ਰਸ਼ਾਦ ਲੈ ਲੈ।
ਜਮੀਨ ਮਾੜਾ ਜਿਹਾ ਜਰਦਾ ਦੇ ਕੇ ਜਾਈਏ।
ਜਰਦਾ ਲਿਆਉਣਾ ਤੂੰ, ਮੈਂ ਲੈ ਕੇ ਆਊਗਾ ਮੈਂ।
ਤੁਹਾਡੀ ਭੈਣ ਮੈਂ ਲਿਆ ਦਿੰਦਾ ਨਾ।
ਮਾੜਾ ਜਿਹਾ ਦੇ ਦੇ ਜੇ ਹੈਗਾ, ਬਹੁਤਾ ਨਹੀਂ, ਫਿਰ ਅਸੀਂ ਮ- ਚੱਲੇ ਲਿਆਉਣ ਲਿਆਉਣ।
ਤੇਰੀ ਡਿਊਟੀ ਸ਼ਾਮ ਦੀ ਆ, ਗੁੱਜਰ ਬਾਈ ਦੀ ਚੌਵੀ ਘੰਟੇ ਡਿਊਟੀ, ਚੌਵੀ ਘੰਟੇ ਅੱਖ ਬਾਜ ਵਰਗੀ ਰਹਿੰਦੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਫਿਰ।
ਲਓ ਜੀ ਪ੍ਰਧਾਨ ਸਾਹਿਬ ਆ ਗਏ ਨੇ। ਪ੍ਰਧਾਨ ਸਾਹਿਬ ਦਾ ਅੱਜ ਹੈਗਾ ਬਰਥਡੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੈਪੀ, ਹਾਂ ਹੈਪੀ ਬਰਥਡੇ ਪ੍ਰਧਾਨ ਸਾਹਿਬ ਤੁਹਾਨੂੰ। ਤੁਹਾਡੇ ਭਾਈ ਬਹੁਤ ਇਹ ਨਾ ਕਹੋ ਵੀ ਪ੍ਰਧਾਨ ਸਾਹਿਬ ਨੇ ਪੂਰਾ ਜ਼ੋਰ ਲਾਇਆ ਹੋਇਆ ਤਾਂ, ਤੇ ਪ੍ਰਧਾਨ ਸਾਹਿਬ ਕਹਿੰਦਾ ਗੱਡੀ ਦੀ ਕੋਈ ਪਰਵਾਹ ਨਾ ਕਰੋ, ਜਦ ਮਰਜ਼ੀ ਤੁਹਾਨੂੰ ਜੇ ਗੱਡੀ ਦੀ ਲੋੜ ਤਾਂ ਗੱਡੀ ਵੀ ਲੈ ਜਿਓ।
ਧੰਨਵਾਦ ਜੀ, thank you. ਹਾਂਜੀ ਹਾਂ।
ਤੁਹਾਡੀ ਭਾਈ ਸੇਵਾ, ਧੰਨਵਾਦ ਆ ਤੁਹਾਡਾ। ਤੇ ਲੱਗੇ ਹੋਏ ਆ।
ਹਾਂ, ਹੁਣ ਮੈਨੂੰ ਮੈਨੂੰ ਚਲਾਉਣੀ ਨਹੀਂ ਆਉਂਦੀ। ਮੈਂ ਕਿਹਾ ਤਾਂ ਉਦੋਂ ਪਹਿਲਾਂ ਵੀ ਭਾਈ ਜੇ ਲੋੜ ਪੈ ਗਈ ਲੈ ਜਿਓ, ਇਹ ਨਹੀਂ ਗੱਲ।
ਹੂੰ ਲੈ ਜਿਓ। ਹਾਂ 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 ਹੂੰ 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 ਹੂੰ
ਬਾਕੀ ਧੰਨਵਾਦ ਆ ਭਾਈ ਤੁਹਾਡੀ ਟੀਮ ਦਾ, ਜਿਹੜੇ ਦਿਨ ਰਾਤ ਫਿਰਦੇ। ਠੀਕ ਨਹੀਂ ਵੀ ਮੈਂ ਕਿਹਾ ਹਾਂ, ਸਾਤੇ ਤਾਂ ਹੁਣ ਫਿਰ ਤੁਰ ਨਹੀਂ ਹੁੰਦਾ। ਅਸੀਂ ਤਾਂ ਇੱਕ ਦੋ ਗੇੜੇ ਮਾਰੇ, ਸਾਤੇ ਨਹੀਂ ਕੰਮ ਵੱਸਦਾ ਹੈਗਾ।
ਨਹੀਂ ਫਿਰ ਤੁਹਾਨੂੰ ਹਾਂ ਨਹੀਂ ਅਸੀਂ ਹੁਣ ਦਿਮਾਗ ਤਾਂ ਲਾਇਆ। ਦੇਖੋ ਬਾਕੀ ਹੁਣ ਕੱਲ੍ਹ ਤੱਕ ਸ਼ਾਇਦ ਦੇਖਦੇ ਹਾਂ, ਇੱਕ ਜਗ੍ਹਾ ਲੱਗਿਆ ਆਪਾਂ ਜਿੱਥੇ ਤੁਸੀਂ ਬੰਦਾ ਭੇਜਿਆ ਆਪਣਾ ਇੱਧਰ ਮਨੀਗੜ੍ਹ ਸਾਹਿਬ, ਦੇਖਦੇ ਹਾਂ ਬਾਕੀ ਕੋਈ ਸੁੱਖ ਦਾ ਸੁਨੇਹਾ।
ਹਾਂ, ਮਨੀ ਕਰਨ ਗਿਆ। ਹੂੰ
ਮੈਂ ਵੀ ਅੱਜ ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਆਇਆ ਰੱਬ ਸੁੱਖ ਰੱਖੇ।
ਨਾ ਨਾ ਵਧੀਆ।
ਮੈਂ ਕਿਹਾ ਸੁੱਖੀ ਸਾਂਦੀ ਭਾਵੇਂ ਘਰੇ ਆ ਜੇ ਮਹਾਰਾਜ ਕਰੇ ਆਪਣਾ।
ਜਵਾਕਾਂ ਦੇ ਛੋਟੇ ਛੋਟੇ ਮੂੰਹ ਹੋਏ ਪਏ ਆ।
ਹਾਂ ਹਾਂ ਹਾਂ
ਕੁੜੀ ਨੂੰ ਸ਼ਾਮ ਨੂੰ ਮੈਂ ਦੇਖਿਆ ਰੋਜ਼ ਸਮਾਨ ਦਵਾ ਕੇ ਲਿਆਉਂਦਾ ਕੋਈ ਨਾ ਕੋਈ ਜ਼ਰੂਰ।
ਹਾਂ ਹਾਂ ਜੋੜ ਦੋ। ਮੈਨੂੰ ਅੱਜ ਸਵੇਰੇ ਫੋਨ ਆਇਆ, ਮੈਂ ਸਵੇਰੇ ਸਟਾਰਟਿੰਗ 'ਚ ਇਹੀ ਕਿਹਾ, ਮੈਂ ਭਾਈ ਕਾਕੇ ਆ ਜਾ, ਤੇਰਾ ਮੁੰਡਾ ਰੋਟੀ ਨਹੀਂ ਖਾ ਰਿਹਾ, ਭੁੱਖਾ ਭਾਈ, ਵੀ ਆਪਣੇ ਟਾਈਮ ਨਾਲ ਘਰ ਆ ਜਾ।
ਹਾਂ ਹਾਂ ਨਹੀਂ ਖਾ ਰਿਹਾ ਬਾਈ। ਹੂੰ ਮੈਂ ਦੇਖਦਾ ਹੁੰਦਾ ਤਾਂ ਘਰਾਂ ਇੱਕ ਹੌਰਨ ਮਾਰਨਾ ਅਬਲ ਮੈਂ ਇਹਦੇ ਆਉਂਦੇ ਨਿਆਣੇ ਖੜੇ ਹੁੰਦੇ ਤੇ ਗੇਟ ਮੂਹਰੇ।
ਹਾਂ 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 ਕਾਕੇ ਬਾਈ ਦਾ ਘਰ ਦੇ ਬਾਈ ਦੇ ਘਰ ਦੇ ਨਾਲੇ ਘਰ ਆ, ਬਸ ਦੋ ਤਿੰਨ ਘਰ ਛੱਡ ਕੇ ਵਿੱਚ।
ਹਾਂ ਹਾਂ
ਹਾਂ ਹਾਂ ਹਾਂ ਸ਼ੁਕਰ ਹੈ ਬਾਈ ਤੇਰਾ ਵੀ, ਤੂੰ ਇੰਨਾ ਐਫਰਟ ਲਾਇਆ ਵਾ। ਕੱਲ੍ਹ ਬਾਈ ਅਸੀਂ ਥਾਣੇ ਦੇ, ਉਹ ਤੋਂ ਬਾਅਦ ਫਿਰ ਬਾਈ ਥਾਣੇ ਗਿਆ, ਫਿਰ ਇਹਦੇ ਘਰ ਦੇ ਨਾਲ ਗਿਆ ਸੀ।
ਹਾਂ ਹੋਰ ਕਿਆ, ਜੇ ਆ ਜਾਵੇ ਘਰਾਂ ਠੀਕ ਨਹੀਂ ਕਿਸੇ ਦਾ ਜਵਾਕ, ਬਾਕੀ ਘਰਦਿਆਂ ਨੂੰ ਪਤਾ ਹੁੰਦਾ ਜੀ ਕਿ ਬੀਤੀ, ਠੀਕ ਨਹੀਂ ਗੱਲ।
ਹਾਂ ਹੂੰ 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 ਹੂੰ
ਹਾਂ ਮਸਲਾ ਥੋੜੀ ਟੀਮ ਭਾਈ ਬਹੁਤ ਮਦਦ ਕਰੀ। ਇੰਨਾ ਤਾਂ ਜੇ ਕੋਈ ਉੱਦਾਂ ਬੰਦਾ ਖੋਜ ਵੀ ਅਗਲਾ ਤਾਂ ਨਹੀਂ ਲੱਭਦਾ ਹੈਗਾ।
ਹੂੰ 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 ਕਾਕੇ ਨੂੰ।
ਸਾਰਾ ਪੰਜਾਬ ਲੱਭਣ ਲੱਗਿਆ ਵਾ ਕਾਕੇ ਨੂੰ।
ਹਾਂ ਇਹ ਤਾਂ ਹੈ, ਪੂਰਾ ਪੰਜਾਬ ਪੂਰੇ ਵਰਲਡ ਵਿੱਚ ਫੋਟੋਆਂ ਅੱਗੇ ਦੇ ਅੱਗੇ ਸ਼ੇਅਰ ਕਰਦੀ ਆ।
ਹਾਂ ਹਾਂ ਹੋਰ ਕਿਆ, ਜੇ ਆ ਜਾਵੇ ਵਧੀਆ ਭਾਈ ਆਪਣੇ ਘਰਾਂ ਜਵਾਕਾਂ 'ਚ।
ਹਾਂ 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 ਹਾਂ
ਨਹੀਂ ਲੋਕਾਂ ਦੇ ਅੱਖਾਂ ਹੱਥਾਂ 'ਚ ਨਹੀਂ ਦੇਖਣਾ ਬਹੁਤ ਔਖਾ ਜਸਵੀਰ।
ਹਾਂ ਫਿਰ ਅੱਜ ਕੇਕ ਨਹੀਂ ਕੱਟਣਾ ਫਿਰ ਅੱਜ?
ਨਹੀਂ ਹੁਣ ਕਾਕੇ ਦੇ ਆਏ ਤੇ ਕੱਟਾਂਗੇ ਜਦੋਂ ਮਹਾਰਾਜ ਘਰਾਂ ਲਿਆ ਵੀ, ਠੀਕ ਨਹੀਂ ਗੱਲ।
ਹਾਂ ਅੱਛਾ, ਕਾਕੇ ਦੇ ਆਏ ਦਾ ਕੱਟਾਂਗੇ। ਹਾਂ ਹਾਂ ਇਕੱਠੇ ਹੀ ਕਰਦੇ ਕਾਕੇ ਕਾਕੇ ਘਰਾਂ ਵਾਪਸੀ ਹੋ ਜਾਵੇ।
ਕੱਟ ਦਾਂਗੇ ਤਿੰਨ ਚਾਰ ਇਕੱਠੇ ਹੀ ਕੱਟ ਦਾਂਗੇ, ਵਿੱਚੇ ਕਾਕੇ ਦਾ ਕੱਟ ਦਾਂਗੇ ਭਾਈ ਘਰ ਵਾਪਸੀ ਹੋ ਗਈ, ਠੀਕ ਨਹੀਂ ਗੱਲ।
ਹਾਂ ਕੁਝ ਨਾ ਵਿੱਚ ਟੁੱਚੇ ਜਿਹੇ ਲੋਕ ਗਲਤ ਕਮੈਂਟ ਕਰ ਰਹੇ, ਕਹਿੰਦੇ ਵੈਬ ਸੀਰੀਜ਼ ਚਲਾਈ ਹੋਈ, ਸੀਰੀਜ਼ ਚੱਲ ਰਹੀ ਕਾਕੇ ਵਾਲੀ।
ਹਾਂ ਆਹੋ।
ਦੱਸ ਯਾਰ, ਮੈਂ ਤਾਂ ਕਹਿੰਦਾ ਜੇ ਤੁਹਾਡਾ ਭੱਜੂਗਾ ਨਾ ਕੋਈ ਘਰ ਤੋਂ, ਫਿਰ ਫਿਰ ਚੱਲਣਗੇ ਤੁਹਾਡੀਆਂ ਵੈਬ ਸੀਰੀਜ਼ਾਂ। ਕਿੱਦਾਂ ਤੁਸੀਂ ਦਸ ਪੰਦਰਾਂ ਦਿਨ ਲੱਭਦੇ, ਫਿਰ ਉਹ ਵੈਬ ਸੀਰੀਜ਼ ਬਣ ਜਾਂਦੀ ਹੈ। ਕੁਝ ਪੈਸੇ ਕਮਾਉਂਦਾ ਵੀਡੀਓ ਬਣਾ ਬਣਾ ਕੇ। ਲੈ ਯਾਰ, ਮੈਂ ਤਾਂ ਅੱਜ ਦਾ ਵੀਡੀਓ ਬਣਾਉਂਦਾ, ਸੋਲਾਂ ਤੋਂ ਲੱਗਿਆ ਹੋਇਆ, ਉਹ ਪੈਸੇ ਦੇ ਦੇ ਪਿਛਲੇ ਆ ਕਾਕੇ ਵਾਲੇ ਦੇਖਣ ਲੱਗ ਗਏ। ਨਾਲ ਮੈਂ ਤਾਂ ਐਂ ਵੀ ਕਹਤਾ ਮੈਂ ਕਾਕੇ ਜਿੰਨਾ ਵੀ ਕਰਜ਼ਾ ਮੈਂ ਦਊਂਗਾ। ਹੋਰ ਕੱਲ੍ਹ ਵਾਲੇ ਕਿਹਾ ਤਾਂ ਕਿਆ ਕਹਿੰਦੇ ਵੀ ਜੇ ਉਹਨਾਂ ਦਾ ਰਿਸ਼ਤਾ ਪੰਜਾਹ ਹਜ਼ਾਰ ਕਰ ਤਾਂ ਪੰਜਾਹ ਅਸੀਂ ਪਾ ਦਾਂਗੇ ਦੋਸਤ ਸਾਰੇ ਮਿਲ ਕੇ। ਕਹਿੰਦੇ ਇੰਨੇ ਤਾਂ ਪੈਸੇ ਨਾ ਕਮਾ ਲਏ ਹੁਣ। ਲੈ ਸਾਰਾ ਹਿਸਾਬ ਕਿਤਾਬ ਵੀ ਰੱਖੀ ਬੈਠੇ ਆ ਇਹ। ਮੈਂ ਵੈਬ ਸੀਰੀਜ਼ ਚੱਲ ਰਹੀਆਂ, ਵਿਊ ਆ ਰਹੇ, ਦੱਸ ਹੈਰਾਨ ਆ ਮੈਂ ਲੋਕਾਂ ਦੇ ਯਾਰ। ਦੁਆ ਤਾਂ ਕਿਆ ਮੰਗਣੀ ਹੈ। ਮੈਂ ਗਿਆ ਅੱਜ ਪਾਠ ਕੀਤਾ ਮਹਾਰਾਜ ਅੱਗੇ, ਮੈਂ ਅਰਦਾਸਾਂ ਕੀਤੀਆਂ, ਮੈਂ ਕਿਹਾ ਮਹਾਰਾਜ ਸੁੱਖੀ ਸਾਂਦੀ ਆਪਣੇ ਘਰ ਆ ਜਾਵੇ। ਮੇਰਾ ਯਾਰ ਦੋਸਤ ਖੰਨੇ ਦਾ, ਖੰਨੇ ਤੋਂ ਸੀ, ਅਤੇ ਉਹਨੇ ਮੈਨੂੰ ਕਿਹਾ ਸੀ, ਕਹਿੰਦਾ ਉੱਥੇ ਜਾਇਓ ਭੋਰਾ ਸਾਹਿਬ ਬੈਠ ਕੇ ਪਾਠ ਕਰਿਓ ਅਤੇ ਫਿਰ ਅਰਦਾਸ ਕਰਿਓ ਵੀ ਸੁੱਖ ਦਾ ਸੁਨੇਹਾ ਕੋਈ ਨਾ ਕੋਈ ਮਿਲ ਜਾਊਗਾ ਤੁਹਾਨੂੰ। ਕੱਲ੍ਹ ਕੱਲ੍ਹ ਨੂੰ ਖੇਤੀ ਵਾਲੇ ਨਾਲ ਮੇਰੇ ਕੋਲ ਜਿਹੜੇ ਔਰਗੈਨਿਕ ਖੇਤੀ ਵਾਲੇ ਆ, ਉਹਨਾਂ ਦਾ ਫੋਨ ਆਇਆ ਸੀ। ਥੋੜ੍ਹਾ ਔਰਗੈਨਿਕ ਖੇਤੀ ਵੱਲ ਨੂੰ ਮੈਂ ਸੋਚ ਰਿਹਾ ਆਪਣੇ ਜਿਹੜਾ ਇੱਧਰ ਮੋਟਰ ਨਵੇਂ ਖੇਤ ਆ ਵੀ ਚਾਰੇ ਪਾਸੇ ਬਾੜ ਕਰਵਾ ਕੇ ਵੀ ਔਰਗੈਨਿਕ ਵਾਲਾ ਕੰਮ ਸ਼ੁਰੂ ਕਰੀਏ। ਹੁਣ ਜਿਹੜੇ ਕੂਲਰ ਲਾਏ ਵੀ ਨਾਲੇ ਕੂਲਰ ਉਹ ਚਾਰ, ਉਹ ਕਹਿੰਦੇ ਖੇਤ ਨਾ ਚਾਰ ਸਾਲ 'ਚ ਤਿਆਰ ਹੁੰਦਾ, ਜੇ ਆਪਾਂ ਹੁਣ ਨਾ ਇਹਦੇ ਵਿੱਚ ਕੁਛ ਬੀਜੀਏ, ਕੋਈ ਇੱਦਾਂ ਦਾ ਪ੍ਰੋਗਰਾਮ ਆ ਕੋਈ ਅੱਗੇ ਅੱਗੇ ਕਰਨ ਦਾ, ਇੱਦਾਂ ਗਾਹਾਂ ਗਾਹਾਂ ਸੋਚਿਆ ਹੋਇਆ। ਓਕੇ ਜੀ, ਧੰਨਵਾਦ।